ਚਲੋ, ਹਾਂਜੀ, ਕੀ ਨਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਡੇਹਰੀ ਵਾਲੇ ਦੇ ਵਸਨੀਕ ਜਿਹੜੇ ਆ, ਉਹ ਪਹਿਲਾਂ ਤੇ ਕਣਕ ਦੇ ਬਾਰੇ ਦੇ ਵਿੱਚ ਆਏ ਹਾਂ ਤੇ ਉਹ ਵੇਖੋ, ਕੱਲਾ ਹੀ ਬੰਦਾ ਜਿਹੜਾ ਵਾ ਵਿਚਾਰਾ, ਉਹ ਬੂਟੀ ਕੱਢੀ ਜਾਂਦਾ ਵਾ ਤੇ ਨਰੇਗਾ ਵਾਲੇ ਜਿਹੜੇ ਆ ਉਹ ਮਾੜਾ ਮਾੜਾ ਦਾਤੀਆਂ ਰੰਬਿਆਂ ਨਾਲ ਘਾਹ ਖੋਦ ਦਿੰਦੇ, ਜਿਹੜਾ ਬਰਸਾਤ ਦੇ ਵਿੱਚ ਉੱਥੇ ਦਿਨ ਫੇਰ ਪੰਚਾਇਤ ਘਰ ਫੇਰ ਹੋ ਜਾਂਦਾ ਵਾ। ਪਿੰਡ ਦੇ ਵਿੱਚ ਚਿੱਟੀ ਬੂਟੀ ਉਸੇ ਤਰ੍ਹਾਂ ਸਾਰੀਆਂ ਗਲੀਆਂ ਦੇ ਵਿੱਚ ਆ। ਮੀਟਰ ਜਿੰਨੇ ਬਿਜਲੀ ਵਾਲੇ ਸਾਰੇ ਚਿੱਟੀ ਬੂਟੀ ਦੇ ਨਾਲ ਨੱਪੇ ਪਏ ਆ ਤੇ ਆ ਸਾਰੇ ਛੱਪੜ ਜਿਹੜੇ ਇਹਨਾਂ ਦੇ ਵਿੱਚੋਂ ਬੂਟੀ ਜਿਹੜੀ ਆ ਕੱਢਣ ਵਾਲੀ ਆ। ਉਹ ਗਰੀਬ ਬੰਦਾ ਜਿਹੜਾ ਵਾ ਵਿਚਾਰਾ ਇਕੱਲਾ ਹੀ ਆ, ਉਹਦੇ ਨਾਲ ਆਪਣਾ ਛਿੰਦਾ ਵਾ ਮੁੰਡਾ ਰਾਮਸੋਂ ਦਾ, ਦਰਸ਼ੂ ਆਪਣਾ, ਹੋਰ ਇੱਕ ਦੋ ਬੰਦੇ ਇਹਦੇ ਨਾਲ ਬਸ, ਤੇ ਬਾਕੀ ਸਾਰਾ ਪਿੰਡ ਨਾ ਇੱਥੇ ਕੋਈ ਨੰਬਰਦਾਰ, ਨਾ ਕੋਈ ਸਰਪੰਚ, ਨਾ ਕੋਈ ਮੈਂਬਰ। ਤੇ ਮਹੀਨੇ ਕੁ ਬਾਅਦ ਜਦੋਂ ਆ ਵੋਟਾਂ ਦਾ ਦੌਰ ਚੱਲਣਾ ਵਾ, ਉਦੋਂ ਬਸ ਮੈਂ ਤੇਰੇ ਗਾੜੀ ਤੇ ਤੂੰ ਮੇਰੇ ਗਾੜੀ। ਤੇ ਯਾਰ ਕਿੱਧਰ ਨੂੰ ਚਲੇ ਗਏ ਅਸੀਂ? ਕਰੋੜਾਂ ਅਰਬਾਂ ਰੁਪਈਆ ਜਿਹੜਾ ਵਾ ਮਤਲਬ ਸੈਂਟਰ ਦੇ ਵਿੱਚੋਂ ਆ ਚੁੱਕਿਆ ਵਾ ਨਰੇਗਾ ਦੇ ਨਾਂ ਤੇ, ਪਰ ਅਜੇ ਤੱਕ ਮਤਲਬ ਜਿਹੜੇ ਸਾਡੇ ਪਿੰਡ ਛੱਪੜਾਂ 'ਚੋਂ ਬੂਟੀ ਨਹੀਂ ਖਤਮ ਹੋਈ ਤੇ ਆ ਜਿਹੜੀ ਚਿੱਟੀ ਫੁੱਲੀ ਵਾਲੀ ਆ, ਉਹ ਕੈਂਸਰ ਵਾਲੀ ਬੂਟੀ, ਉਹ ਨਹੀਂ ਖਤਮ ਹੋ ਸਕੀ।
ਤੇ
ਯਾਰ ਜੇ ਤਿੰਨ ਸੌ ਮਿਲਦਾ, ਡੂਢ ਕੁ ਸੌ ਦਾ ਤੇ ਕਰ ਹੀ ਲਿਆ ਕਰਨਾ। ਬੜਾ ਦੁੱਖ ਲੱਗਦਾ ਵਾ। ਚਲੋ, ਉਹ ਵੇਖੋ ਬੰਦਾ ਇਕੱਲਾ ਵਿਚਾਰਾ ਜਿਹੜਾ ਵਾ ਲੱਗਾ ਵਾ, ਉਹਦੇ ਨਾਲ ਦੇ ਜਿਹੜੇ ਆ ਉਹ ਸਿੰਦੇ ਹੋਣੀ ਜਿਹੜੇ ਉਹ ਚਲੇ ਗਏ ਆ।
ਇਹ ਕਿੰਨੇ ਚਿਰਾਂ ਤੋਂ ਇਦਾਂ ਹੀ ਕਰਦੇ ਆ ਸੇਵਾ ਆਪਣੇ ਆ ਕੱਢਣ ਦੀ?
ਦੋ ਇਹ ਅੱਗੇ ਵੀ ਇਹਨੇ ਨਾ ਪਹਿਲਾਂ ਚ ਖਿਆਲ ਨਹੀਂ ਆ, ਪਹਿਲਾਂ ਸ਼ਾਇਦ ਤੁਸੀਂ ਆਏ ਸੀ ਇੱਥੇ, ਇਹਨਾਂ ਨੇ ਟਰੈਕਟਰ ਲਾ ਕੇ ਤੇ ਉਹ ਪੈਲੀਆਂ ਕਿੰਨੀਆਂ ਡੁੱਬਣ ਡਈਆਂ ਵਾ, ਟਰੈਕਟਰ ਲਾ ਕੇ ਤੇ ਇਹਦੇ ਵਿੱਚੋਂ ਪਾਣੀ ਕੱਢਣ ਡਿਆ। ਸਾਡੇ ਪਿੰਡ ਦਾ ਪਾਣੀ ਦਾ ਨਿਕਾਸ ਬਿਲਕੁਲ ਹੈ ਨਹੀਂਗਾ, ਕੋਈ ਖਾਲਾ ਨਹੀਂਗਾ ਢੰਗ ਦਾ, ਕੋਈ ਜੇ ਹੈਗਾ ਵੀ ਆ ਤਾਂ ਮਾੜਾ ਚੰਗਾ ਉਹ ਖਾਲਿਆ ਨਹੀਂਗਾ, ਪਾਣੀ ਦਾ ਕੋਈ ਨਿਕਾਸ ਨਹੀਂ ਡੇਅਰੀ ਵਾਲੇ ਦਾ।
ਢਾਬ ਤੋਂ।
ਢਾਬ ਦਾ ਪਾਣੀ ਸਾਰੇ ਸਰਕਲ ਹੋ ਗਏ ਮਤਲਬ ਜਿਹੜੇ।